ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਆ ਇਹ ਤੁਹਾਡਾ ਇਨਕਲਾਬ ਹੈ ਇਹਦਾ ਨਾਮ ਹੈ ਦਰਜੀਤ ਸਿੰਘ ਪਾਨਾ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਪਹਿਲਾਂ ਇਹਨੇ ਕਤਲ ਕੀਤਾ ਤਾਂ ਇਹ ਅੰਦਰ ਚਲੇ ਗਿਆ ਇਹ ਜਮਾਨਤ ਲੈ ਕੇ ਆ ਗਿਆ ਜਮਾਨਤਪੁਰ ਆਏ ਬੈ ਨੇ ਦੋ ਕਤਲ ਦਾ ਹੋ ਧੋਚ ਲੱਗਿਆ ਦੋ ਕਤਲ ਹੋਰ ਹੋਏ ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਪ੍ਰੋਰ ਤੇ ਲਿਆਂਦਾ ਪਰਸੋ ਇਹ ਕੁਲਸ ਵਾਲਿਆ ਨੂੰ ਨਾਲ ਲੈ ਕੇ ਪੂਰੀ دہشت گردੀ ਸਾਡੇ ਬੈਸਟਾਲਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ ਫੀਚਲ ਦੇ ਘਰ ਦੇ ਆਲੇ-ਦਾਲੇ ਫਿਰਦਾ ਪਾਇਆ ਗਿਆ ਮੈਂ ਆਮ ਆਦੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਬੋਟਾ ਪਾਈਆਂ ਸੀ ਤੁਸੀਂ ਇਲੈਕਸ਼ਨ ਲੜਨਾ ਫਿਰ ਤਰੀਕੇ ਨਾਲ ਲੜ ਲੋ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਲੋਕਾਂ ਨੇ ਬੋਟਾਂ ਤਾਂ ਲੋਕਾਂ ਨੇ ਪਾਉਣੀਆਂ ਤੁਸੀਂ ਧਮਕੀਆਂ ਪੁਲਿਸ ਵਾਲਿਆਂ ਤਾਂ ਹੋਰ ਮਜਬੂਰ ਲੇਕਿਨ ਆਹ ਕਿਸ ਤਰ੍ਹਾਂ ਮਨਜੂਰ ਕਰ ਲਈਏ ਤੁਸੀਂ ਕੀ ਸ਼ੀਤ ਲੰਗਰਾ ਨੂੰ ਮੁਰਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮੁਰਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਅਲੀਗੇਸ਼ਨ ਲਗਾਤੇ ਉਹਨਾਂ ਨੂੰ ਮੁਰਾਉਣਾ ਚਾਹੁੰਦੇ ਹੋ ਤੁਸੀਂ ਕੀ ਨੂੰ ਮਨਾਣਾ ਚਾਹੁੰਦੇ ਹੋ ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਣਾ ਚਾਹੁੰਦੇ ਹੋ ਤੇ ਸਾਡੇ ਬੰਦਿਆਂ ਨੂੰ ਜੀਨ ਨਹੀਂ ਦੇ ਰਿਹਾ ਕੱਲ ਰਾਤ ਆਇਆ ਹੋਇਆ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪ੍ਰੋਲ ਕੈਨਸਲ ਕਰਕੇ ਉਹਨੂੰ ਵਾਪਸ ਭੇਜਿਆ ਜਾਵੇ ਉਸ ਤੋਂ ਬਾਅਦ ਉਹਰੇ ਭੇਜੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਇਹ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ ਉਸ ਨੂੰ ਡਿਊਰਿੰਗ ਇਲੈਕਸ਼ਨ ਕੋਰਡ ਪ੍ਰੋਲ ਨਹੀਂ ਦਿੱਤੀ ਜਾ ਸਕਦੀ ਕਾਨੂੰਨ ਚ ਲਿਖਿਆ ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ